ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਬਚਪਨ ਦੀਆਂ ਜੋ ਆਪਾਂ ਖੇਡਾਂ ਖੇਡਦੇ ਹੁੰਦੇ ਸੀ, ਉਸ ਦੀਆਂ ਬਣਾਈਆਂ ਹੋਈਆਂ ਛੋਟੀਆਂ ਛੋਟੀਆਂ ਮੂਰਤੀਆਂ। ਦੇਖੋ, ਗੁੜੀਆ, ਦੋ ਜੂੜੇ ਵਾਲੇ ਬੱਚੇ ਤੇ ਇੱਕ ਮੋਨਾ। ਦੇਖੋ, ਇੱਕ ਪਲਟਕਾ ਖੇਡੀ ਜਾਂਦਾ, ਇੱਕ ਕੀ ਕਰ ਰਿਹਾ, ਇੱਕ ਗਿੱਧਾ ਪਾ ਰਹੀ ਹੈ ਕੁੜੀ। ਤੇ ਇਹ ਚੀਜ਼ਾਂ ਦੇਖ ਕੇ ਯਾਦ ਆ ਗਈ। ਆ ਦੇਖੋ, ਇਹ ਜੀ ਆਪਾਂ ਇਸ ਟਾਈਮ ਤੇ ਖੜ੍ਹੇ ਹਾਂ ਬੋਹਾ ਨਵੀਂ ਕਲੋਨੀ ਕੱ ਬਣਾਈ ਹੈਗੀ, ਉਹਦੇ ਵਿੱਚ ਖੜ੍ਹੇ ਆਂਗੇ। ਆਹ ਦੇਖੋ ਕਿੰਨੀਆਂ ਸੋਹਣੀ ਲੱਗਦੀਆਂ ਨੇ। ਤੇ ਆਹ ਆਪਾਂ ਕੁਰਸੀਆਂ ਲੈ ਕੇ ਆਏ ਜੀ ਬਰੇਟੇ ਤੋਂ, ਰਾਜੂ ਬਾਈ ਤੋਂ। ਰਾਜੂ ਬਾਈ ਨਾਲ ਆਇਆ। ਆਹ ਦੇਖੋ, ਇੱਕ ਰੋਜ਼ ਰੈਸਟ ਕਰ ਰਿਹਾ ਹੈਗਾ, ਇੱਕ ਖੜ੍ਹਿਆ ਹੈਗਾ ਰਾਖੀ ਵਾਸਤੇ। ਦੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਨੇਗੀਆਂ, ਠੀਕ ਹੈ। ਮਨ ਬੜਾ ਖੁਸ਼ ਹੁੰਦਾ ਇਹ ਚੀਜ਼ਾਂ ਦੇਖ ਕੇ। ਆ ਗਿਆ ਰਾਜੂ ਬਾਈ। ਆ ਲਓ ਜੀ, ਇਹ ਬਾਈ ਨੇ ਮਾ ਕੁਰਸੀਆਂ ਤਿਆਰ ਕਰੀਆਂ ਨੇ ਉਹਦੇ ਵਾਸਤੇ। ਆ ਦੇਖੋ, ਬਹੁਤ ਸੋਹਣਾ ਜੀ ਦੇਖਣ ਵਾਲਾ ਵਿਊ ਇੱਥੋਂ ਦਾ, ਤੁਸੀਂ ਦੇਖ ਸਕਦੇ ਹੋਗੇ। ਇਹ ਕੁਰਸੀਆਂ ਤਿਆਰ ਕਰੀਆਂ ਨੇ ਬਾਈ ਨੇ। ਤੇ ਆਹ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੁੰਦੀਆਂ ਨੇ ਆਹ ਫੋਟੋਆਂ ਦੇਖ ਕੇ। ਵੀਡੀਓ।